ਖੀਰੀ ਹੈ ਇਹ ਤਾਂ। ਦਿਖਾਈ ਇਹਦੇ ਦੰਦ ਨਾ ਕਾਕੇ ਮੂੰਹ।
ਖੀਰੀ ਹੈ ਇਹਦਾ ਉਮਰ ਦੀ।
ਖੀਰੀ ਆ। ਚੱਲ ਦਿਖਾ ਤਾਂ ਦੇ ਅਗਲੇ ਨੂੰ, ਕੱਲ ਨੂੰ ਨਿੱਕੀ ਲੰਘ ਜੇ ਗੱਲ ਹੋ ਜਾਏ, ਅਗਲਾ ਕਹੂ ਫਲਾਣੇ ਨੇ ਦਵਾਈ ਤੀ।
ਆ ਨਾ
ਗਲਤ ਕੰਮ ਨਾ ਹੋਵੇ।
ਨੀਵੀਂ ਹੀ ਆ ਮੈਂ।
ਕੀ ਮੰਗਿਆ ਛੋਟੇ ਭਾਈ?
ਮੰਗਿਆ 27,000 ਆ ਦੋਨਾਂ।
ਦੋਨਾਂ ਦਾ
25 ਤੋਂ ਯਾਰ 27।
ਹੈ ਜੀ?
ਮੈਨੂੰ 25।
ਨਹੀਂ, ਉਹ 15 ਉਹਦਾ, 12 ਇਹਦਾ ਜੀ।
ਪਸੰਦ ਨੇ ਜੀ।
ਤੂੰ ਦੱਸ ਤਾਂ ਸਾਨੂੰ ਤਾਂ ਕੋਈ ਹਾਂ ਹਾਂ।
ਮੇਰੀ ਗੱਲ ਸੁਣਦੇ ਹੋ? ਉਰੇ ਜਿੰਨੀ ਪਬਲਿਕ ਮੰਡੀ 'ਚ ਖੜੀ ਹੈ, ਮੇਰੇ ਭਾਦੀ ਤਾਂ ਉਹਨਾਂ ਦੇ ਪਸ਼ੂ ਵੀ ਬੰਦੇ ਵੀ ਰੱਬ ਵਰਗੇ ਨੇ, ਸਾਰੇ ਹੀ ਸੋਨਾ ਹੀ ਸੋਨਾ ਵਰਸ ਰਿਹਾ।
ਹਾਂ ਹਾਂ, ਉਹ ਤਾਂ ਮੈਂ ਸਮਝਦਾ। ਹਾਂ ਹਾਂ।
ਮੈਂ ਪਿੱਤਲ ਕਿਸੇ ਨੂੰ ਕਹਿ ਕੇ ਛਿੱਤਰ ਖਾਣੇ ਨੇ?
ਸਹੀ ਗੱਲ ਹੈ। ਨਹੀਂ
ਸਿੱਧੀਆਂ ਗੱਲਾਂ ਨੇ ਮੇਰੇ ਲਈ ਤਾਂ। ਆ ਲੋਕ ਕਹਿਣਗੇ ਰਾਜੂ ਨੂੰ ਕੱਢੋ ਇੱਥੋਂ ਮੰਡੀਆਂ ਚੋਂ, ਟੱਕਰੋ, ਸਾਡਾ ਮਾਲ ਨਹੀਂ ਵਿਕਣ ਦਿੰਦਾ।
ਉਹ ਗੱਲ ਨਹੀਂ ਅਸੀਂ ਕਰਦੇ। ਅਸੀਂ ਕਹਿੰਦੇ ਆ ਵੀ ਸਾਡਾ ਨਵਾਂ ਸ਼ੌਂਕ ਆ ਵੀ ਸ਼ੌਂਕ ਨਾ ਟੁੱਟ ਜੇ।
ਮੇਰੇ ਭਾ ਦਾ ਤਾਂ ਸਾਰੇ ਹੀ ਸੋਨਾ ਹੈ। ਕਿਉਂ ਵੀ ਠੀਕ ਹੈ ਗੱਲ ਛੋਟੇ ਭਾਈ? ਸਭ ਦਾ ਮਾਲ ਵਧੀਆ ਹੈ।
ਸ਼ੌਂਕ ਕਰਨਾ ਨਵਾਂ, ਨਵਾਂ ਸ਼ੌਂਕ।
ਮਾੜਾ ਜੇ ਆਪਾਂ ਨਾ ਲਓ, ਚੰਗਾ ਲੈ ਲਓ। ਇਹ ਮੇਲਾ ਸਭ ਵਾਸਤੇ ਹੈ। ਉਰੇ ਮਾੜਾ ਵੀ ਆਊ, ਚੰਗਾ ਵੀ ਆਊ, ਉਰੇ ਠੱਗ ਵੀ ਆਊ, ਉਰੇ ਚੋਰ ਵੀ ਆਊ, ਉਰੇ ਸਾਧ ਵੀ ਆਊ। ਕਿਉਂ ਜੀ? ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ। ਮੇਲਾ ਦੇਖੋ, ਉਹਦਾ ਮੌਜ ਕਰੋ। ਨਹੀਂ ਪਸੰਦ ਆਪਣਾ ਜਵਾਬ ਹੈ, ਜੇ ਪਸੰਦ ਨੇ ਤਾਂ ਮੈਂ ਮੁੱਲ ਲਾਉਣਾ। ਮੇਰੇ ਭਾਅ ਦੀਆਂ ਤਾਂ ਇਹ ਸੋਨਾ, ਮੈਂ ਮਾੜੀਆਂ ਨਹੀਂ ਕਹਿੰਦਾ।
ਚਲੋ ਲਾਓ ਫਿਰ, ਕੀ ਲਾਉਣੇ ਆ।
ਆਖਰ ਨੂੰ ਤੁਸੀਂ ਵੀ ਇਨਸਾਨ ਹੋ, ਰੱਬ ਦੇ ਰੂਪ ਹੋ, ਬੰਦੇ ਹੋ।
ਹਾਂ, ਲਾਓ ਮੁੱਲ।
ਲਾਈਏ ਮੁੱਲ 18,000 ਦੀਆਂ ਦੇ ਓਏ, ਬਿਨਾਂ ਪੁੱਛ ਮੁੱਲ ਲਾਤਾ ਤੈਨੂੰ ਸਰਦਾਰ ਤੋਂ।
ਨਹੀਂ ਨਹੀਂ, ਜੋ ਤੂੰ ਨਾਲ ਆ ਗਿਆ ਤਾਂ ਤੇਰਾ ਕਰਕੇ ਤਾਂ ਪਹਿਲਾਂ ਹੀ ਘੱਟ ਮੰਗੇ ਨੇ, ਆਪਾਂ ਰੇਟ ਮੰਗੇ ਨਹੀਂ
ਇਹਨਾਂ ਨੇ ਕਦੇ ਖਰੀਦੀਆਂ ਨਹੀਂ, ਪਹਿਲੀ ਵਾਰ,
ਅਸੀਂ ਵੀ ਬੇਟਾ ਨਵਾਂ ਸ਼ੌਂਕ ਹੀ ਕਰਨਾ ਬੇਟਾ।
ਹੋਏ ਜਾ।
ਪਹਿਲੀ ਵਾਰ ਟੰਬੇ ਦੀ ਪੌੜੀ ਚੜ੍ਹਦੇ ਨੇ। ਜਿਹੜਾ ਚੜ੍ਹ ਗਿਆ ਇਸ਼ਕ ਦੀ ਪੌੜੀ, ਸਮਝ ਲਓ ਮਾਂਜਿਆ ਗਿਆ। ਇਹ ਹਲੇ ਪਤਾ ਨਹੀਂ ਕੀ ਬਣਨਾ ਹੈ। ਕਿਉਂ ਜੀ?
ਇਹਦਾ ਕੋਈ ਪਤਾ ਹੀ ਨਹੀਂ।
ਸਹੀ ਗੱਲ ਹੈ, ਸਹੀ ਗੱਲ ਹੈ।
ਓ ਬੇਟਾ,
ਹੈ ਜੀ? ਨਹੀਂ ਹੋਣੀਆਂ ਨਹੀਂ ਹੋਣੀਆਂ ਨਹੀਂ।
ਲੁੱਟਿਆ ਸੋ ਖੱਟਿਆ।
25,000 ਦੀਆਂ ਲੈ ਜਾਓ ਬਸ ਦੋਨੇ, ਤੁਹਾਡੇ ਵਾਸਤੇ ਹੀ ਆ। ਕਿਉਂ ਰਾਜੂ ਹੀ ਆ ਗਿਆ ਹੁਣ, ਰਾਜੂ ਨੂੰ ਵੀ ਪਤਾ ਵੀ ਕਿੰਨੇ ਰੁਪਈਆਂ ਦੀਆਂ ਮੇਮਣੀਆਂ।
ਤੇ ਰਾਜੂ ਜਾਣੇ, ਰਾਜੂ ਦਾ ਕੰਮ ਜਾਣੇ।
ਲੱਗ ਗਿਆ, ਲੱਗ ਗਿਆ।
ਬੇਟਾ ਦਾਗੀ ਦੁਗੀ ਵੀ ਹੈ ਨਾ ਥੋੜਾ ਜਿਹਾ, ਇਹ ਵੀ ਤਾਂ
ਇਹ ਤਾਂ ਕੋਈ ਚੱਕਰ ਨਹੀਂ ਜੀ, ਇਹ ਤਾਂ ਰਸੌਲੀ ਹੋ ਕੇ ਫਿੱਸੀ ਵੀ ਹੈਗੀ, ਬਸ ਉਹਦੇ ਬਾਲ ਜੇ ਆ ਜਾਣੇ, ਜ਼ਖਮ ਸੁੱਕ ਗਿਆ ਜਮਾ।
ਇਹ ਤਾਂ ਜੇ ਮਾੜੀ ਮੋਟੀ ਰਹਿੰਦੀ ਹੋਊ ਰੜਕ, ਇੱਕ ਵਾਰੀ ਹੋਰ ਫਿਸ ਜੂ। ਇਹਦਾ ਕੋਈ ਚੱਕਰ ਨਾ ਮੰਨੋ।
ਚਲੋ
ਖੁਦ ਅਸੀਂ ਬੱਕਰੀਆਂ ਵਾਲੇ ਆ,
ਇਹ ਤਾਂ ਆਮ ਬੱਕਰੀਆਂ ਦੇ ਪਿੰਡਿਆਂ ਤੇ ਵੀ ਹੋ ਜਾਂਦੀਆਂ।
ਹਰੇਕ ਦੇ ਹੋ ਜਾਂਦੀਆਂ ਨੇ।
ਯਾਰ, ਮੁੱਲ ਤਾਂ ਰਾਜੂ ਨੇ ਲਾਤਾ ਪੂਰਾ।
ਗੁਰਕਬਾਲ ਉਹ ਕਿੱਥੇ? ਗੁਰਕਬਾਲ ਕਿੱਥੇ?
ਮੰਡੀ ਵੀ ਤਾਂ ਮੰਦੀ ਹੈ ਜੀ, ਇਹ ਵੀ ਤਾਂ ਵੇਖੋ।
ਗੁਰਕਬਾਲ, ਉਰੇ ਆਓ ਯਾਰ।
ਇਹਦਾ ਤਾਂ ਚੱਕਰ ਨਾ ਮੰਨੋ।
ਆ ਜਾਓ, ਵੀਡੀਓ ਬਣਵਾ ਲਓ, ਸਾਰੀ ਦੁਨੀਆ ਨੇ ਵੇਖਣੀ ਹੈ ਤੁਹਾਨੂੰ।
ਕਿਉਂ ਜੀ?
ਆ ਜਾਓ, ਆਓ, ਵੀਡੀਓ ਸਾਰੀ ਦੁਨੀਆ ਦੇਖਦੀ ਹੈ।
ਆ ਜਾਓ ਜੀ, ਗੱਲਾਂ ਮਾੜੀਆਂ ਬਾਈ ਖੜ ਜਾ ਮਾੜਾ, ਵੀਡੀਓ 'ਚ ਬੋਲੋ ਨਾ।
ਆ ਦੋ ਪੱਠਾਂ ਯਾਰ, ਆ ਦੋ ਪੱਠਾਂ।
ਆ ਦੋ ਪੱਠਾਂ ਬੇਟਾ ਰਾਜੂ ਨੇ ਪਸੰਦ ਕੀਤੀਆਂ। ਪਹਿਲੀ ਵਾਰੀ ਆਪਾਂ ਜਾਨਵਰ ਪਾਲਣ ਲੱਗੇ ਆ, ਪਹਿਲੀ ਵਾਰੀ ਅਸੀਂ ਸ਼ੌਂਕ ਕਰਨ ਲੱਗੇ ਆ।
ਓ ਬਾਈ ਕੁਲਦੀਪ, ਓ ਬਾਈ ਕੁਲਦੀਪ, ਮਾੜੀ ਜੀ ਚਲਾ ਦੇ ਜੀਪ, ਇੱਥੇ ਖੜਾ ਦੋ ਇਹ ਪੱਠਾਂ, ਪਿੱਛਾ ਨੂੰ ਹਟੋ ਮੜੇ ਨਾ, ਇੱਥੇ ਖੜਾ ਉੱਤੇ।
ਮੈਂ ਤਾਂ ਖੜਾ ਹੀ ਖੜਾਂਗਾ ਪੱਠਾਂ ਦਾ ਖੋਲ ਕੇ ਕਰ ਇਹਨੂੰ।
ਛਿੰਦਾ ਫੜ, ਛਿੰਦਾ ਇੱਥੋਂ ਦੀ ਲਿਆ, ਉਰੇ ਖੜਾ ਮਾੜੀਆਂ ਹੀ ਆ।
ਮੈਂ ਸਾਹਮਣੇ ਖੜੇ ਖੜਾ
ਇਹ ਨਹੀਂ ਬਾਈ, ਇੱਧਰ ਨਹੀਂ, ਇਹ ਨਹੀਂ ਹੈਗੀ, ਇਹ ਹੈ ਹੀ ਨਹੀਂ। ਜਦ ਜਿਹੜੀ ਬਾਈ ਹੋਊਗੀ ਉਹੀ ਦਿਖਾਉਣੀ ਆਪਾਂ ਨੇ।
ਆ ਆ ਲੈ ਇਹਨੂੰ।
ਨਹੀਂ ਨਾ, ਇੱਥੇ ਖੜਾ ਦੇ
ਥੱਲੇ ਥੱਲੇ ਬੈਠੀ ਹੈ ਜੀ।
ਇੱਥੇ ਖੜਾ ਇਹਨੂੰ। ਨਹੀਂ ਨਹੀਂ, ਬਸ ਖੜ ਜਾ।
ਬਸ, ਇੱਥੇ ਖੜਾ,
ਆ ਲੈ, ਖੜੀ ਰਹਿਣ ਦੇ ਬਸ।
ਖੜੀ ਰਹਿਣ ਦੇ, ਖੜੀ ਰਹਿਣ ਦੇ ਬਸ।
ਆ ਲਓ।
ਆ ਨੇ ਜੀ ਪੱਠਾਂ, ਉਰਾਂ ਕਰ ਬਾਈ, ਸੈੱਟ ਕਰਕੇ ਖੜਾ, ਪਰਾਂ ਮੂੰਹ ਕਰ ਲੈ ਵੀਡੀਓ ਕੰਨੀ। ਠੀਕ ਹੈ ਬਾਈ, ਬਸ ਬਸ, ਗੱਲ ਨਾ ਕੋਟ। ਪਸੰਦ ਨੇ ਜੀ?
ਪਸੰਦ ਆ ਜੀ।
ਸਾਈ ਧਰ ਦੇ ਇੱਥੇ ਮੰਜੇ ਤੇ, ਮੈਂ ਚੱਕਾਂ ਤੁਹਾਡੇ ਨਾਂ ਦੀ।
ਹਾਂ, ਜਿਹੜੀ ਗੱਲ ਹੈ, ਜਿਹੜੀ ਗੱਲ।
ਜੇ ਪਸੰਦ ਨੇ, ਅੰਦਰਲੇ ਦਿਲੋਂ ਪਸੰਦ ਨੇ ਜੇ ਤਾਂ ਬਾ ਫਿਰ
ਸਾਡੇ
ਇਹ ਤੂੰ
ਠੀਕ ਹੈ।
ਰਾਜੂ ਨੂੰ ਪਸੰਦ ਆ ਤੇ ਸਾਨੂੰ ਪਸੰਦ ਆ।
ਜਾਣ ਤੇਰਾ ਕੋਈ
ਦੇਖੋ ਜੀ, ਮੈਨੂੰ ਤਾਂ ਮੈਂ ਪਹਿਲਾਂ ਸੁਣਾ ਕੇ ਸਭ ਦੇ ਹੀ ਮਾਲ ਪਸੰਦ ਹੈ।
ਬਸ ਬਸ।
ਬਾਹਰ ਰੱਖ।
ਇਹ ਸ਼ੌਕ।
ਆ ਲਓ।
ਹਾੜੀ ਤੱਕ ਇਹ ਬੱਕਰੀਆਂ ਬਣ ਜਾਣਗੀਆਂ, ਜੇਠ ਦੇ ਮਹੀਨੇ ਬੋਲ ਪਣਗੀਆਂ, ਪੂਛਾਂ ਪਾਛਾਂ ਮਨਾ ਦੀਆਂ ਆਪਦੇ ਪਾਲੀ ਤੋਂ ਕੈਂਚੀਆਂ ਨਾਲ। ਓਏ ਦੇਖੀ ਭਾਈ, ਤੇਰੀ ਐਨਕ ਖਾ ਜੀ।
ਨਹੀਂ ਨਹੀਂ ਨਹੀਂ,
ਤੇ ਬੱਕਰੀਆਂ ਨੇ ਸੱਪਾਂ ਵਰਗੀਆਂ ਕਾਲੀਆਂ, ਦੋ ਚਾਰ ਇਹ ਲੈ ਜਾ, ਮੰਡੀ ਚ ਆਇਆ, ਮੰਡੀ ਦਾ ਇਸ਼ਕ ਪੂਰਾ ਕਰ ਜਾ।
ਕਰ ਦਿੰਦੇ।
ਬਾਕੀ ਤੇਰਾ ਇਸ਼ਕ ਪੂਰਾ ਕਰੂੰ ਮੈਂ ਕਰ ਦੂੰ ਛੋਟੇ ਬੱਚੇ ਦੇ ਕੇ। ਕਿਉਂ ਕੁਲਦੀਪ?
ਸਹੀ ਗੱਲ ਆ।
ਠੀਕ ਹੈ, ਠੀਕ ਹੈ।
ਠੀਕ ਹੈ, ਕੋਈ
5 ਚੱਕੀ, 10 ਚੱਕੀ, 50 ਚੱਕੀ, 40 ਚੱਕੀ, ਬੱਕਰੀਆਂ ਚੱਕੀ ਜਿੰਨੀਆਂ ਚੱਕਣੀਆਂ ਨੇ ਸੂਈਆਂ ਹੋਈਆਂ, ਇੱਕ ਚੱਕੀ ਚਾਹੇ।
ਜਿੰਨੇ ਲੋੜ ਹੈ, ਜਿੰਨੇ ਲੋੜ ਹੈ।
ਠੀਕ ਹੈ ਗੱਲ?
ਨਹੀਂ ਨਹੀਂ ਨਹੀਂ, ਕੋਈ ਨਹੀਂ।
ਤੂੰ ਆਇਆ ਮੇਰੇ ਨਾਂ ਤੇ ਆਇਆ, ਤੈਨੂੰ
ਤੁਹਾਡੇ
ਬਿਲਕੁਲ ਬਿਲਕੁਲ,
ਇੱਕ
ਨਾਮ ਦੀ ਤੁਹਾਡੀ ਵੀਡੀਓ
ਤੁਹਾਡੀ ਵੀਡੀਓ ਵੇਖ।
ਤੇਰਾ ਰਾਂਝਾ ਰਾਜੀ ਕਰਕੇ ਤੋਰੂੰਗਾ।
ਇਹਨਾਂ ਬੰਦਿਆਂ ਕਰਕੇ ਆ ਭੈਣ ਭਰਾ ਜਿਹੜੇ
ਗੱਲਾਂ ਸਪੱਟ ਨੇ ਆਪਣੇ ਲਈ, ਮੇਰੇ ਵਾਲੇ ਵੀ ਨਾ ਪਸੰਦ ਆਏ ਜਮਾਂ ਨਾਲ ਜਾਈ।
ਬਹੁਤ ਸੋਹਣੀਆਂ ਵੀਡੀਓ
ਨਹੀਂ ਨਹੀਂ,
ਕਿਉਂ ਬਈ?
ਬਣਦੀਆਂ ਭਰਾਓ ਤੁਹਾਡੀਆਂ ਵੇਖੀ ਦੀਆਂ, ਧੰਨਵਾਦ ਛੋਟੇ ਬ్రో।
ਮੈਂ ਗਲਤ ਨਹੀਂ ਕਿਸੇ ਨੂੰ ਬੋਲਦਾ, ਪਰ ਮੈਨੂੰ ਗਾਲਾਂ ਦੇਣ ਵਾਲੇ ਮੈਂ ਕਹਿੰਦਾ ਮੇਰੇ ਸਾਲੇ ਕੀੜੇ ਪੈ ਕੇ ਮਰਨਗੇ।
ਓ ਯਾਰ
ਉਹ ਕਾਹਦਾ
ਸਾਧ ਵਰਗੇ ਬੰਦੇ ਨੂੰ ਜਿਹੜੇ ਦਿੰਦੇ ਨੇ ਗਾਲਾਂ, ਦੇਈ
ਕੋਈ
ਚੱਲ ਉਹਦਾ ਉਹਨਾਂ ਨੂੰ ਛੱਡ ਰਿਹਾ, ਤੂੰ ਸੌਦਾ ਕਰ, ਸੌਦਾ ਕਰ, ਸੌਦਾ ਸੌਦਾ ਕਰ।
ਜਾਣ ਦੇ, ਦੇਈ ਜਾਣ ਦੇ ਗਾਲਾਂ, ਮੈਂ ਨੀ ਡਰਦਾ। ਲੈ ਬਈ ਕੁਲਦੀਪ, 19,000 ਦੀਆਂ ਪੱਠਾਂ ਵਿਕਦੀਆਂ ਨੇ ਤੇਰੀਆਂ, ਦਿੰਨੇ?
ਨਹੀਂ ਹੁੰਦੀਆਂ ਜੀ, 25 ਦੀਆਂ ਤੁਹਾਨੂੰ ਕਿਹਾ।
ਕੋਈ 25 ਦੀਆਂ ਨਹੀਂ ਹੁੰਦੀਆਂ,
ਫਿਰ 19,000 ਦੀਆਂ ਹੈਗੀਆਂ, 19 ਦੀਆਂ ਲੈ ਜਾ ਫਿਰ।
ਕੋਈ 25 ਦੀਆਂ ਨਹੀਂ ਹੁੰਦੀਆਂ, ਪਵਾ ਦੇ ਛੱਲੇ ਮੁੰਦੀਆਂ।
ਮੈਂ ਤੈਨੂੰ ਦੱਸੀ ਨਾ, ਜੇ 19 ਦੀਆਂ 19 ਦੀਆਂ ਲੈ ਜਾ ਫਿਰ।
ਕੀ ਕਰੀਏ, ਮੁੰਡਾ ਅੜ ਕੇ ਖੜ ਗਿਆ।
ਪੱਠਾਂ ਕਰਨੀ ਵੀ ਦੇਖ ਤੂੰ।
ਇੰਨੇ ਕੁ ਦਾ ਹੀ ਮਾਲ ਹੈ,
ਨਹੀਂ ਹੈਗਾ ਇੰਨੇ ਕਦਾ, ਇਹ ਪੱਠਾਂ ਨੇ ਗਈਆਂ ਇਹਨੂੰ ਬੰਦੇ ਯਾਦ ਕਰਨਗੇ ਜਦੋਂ ਲੈ ਕੇ ਗਏ ਘਰੇ।
ਹੋਰ ਕਿੰਨੇ ਦੀਆਂ ਨੇ ਪੱਠਾਂ? ਚੱਲ ਪੱਠਾਂ ਤੇਰੀਆਂ ਹੈਗੀਆਂ, ਮੈਂ ਨਹੀਂ।
ਜਿੱਦੇ ਇਹ ਚੀਜ਼ਾਂ ਬਣੀਆਂ ਉੱਤੇ ਦੱਸਣਗੇ ਹਾਂ ਤੈਨੂੰ ਵੀ ਹਾਂ ਉਹ ਲੈ ਕੇ ਗਏ।
ਤੂੰ ਕਿਹੜਾ ਮਾੜਾ ਹੈ, ਤੂੰ ਕਿਹੜਾ ਮਾੜਾ ਹੈ?
ਤੂੰ ਵੀ ਬਾਈ।
ਪਿੱਛੇ ਨੂੰ ਹੋ ਜਾ, ਖਾੜਾ ਖੁੱਲਾ ਕਰ ਲੈ। ਇਹ ਵੀਡੀਓ ਜਾਣੀ ਹੈ ਬਹੁਤ ਦੁਨੀਆ ਐਮਪੀ ਚ ਤੱਕ।
ਜਿਹੜੀ
<coughs> ਇਹ ਲੈ ਭਾਈ, 19.5 ਦੀਆਂ ਦਿੰਨਾ।
ਨਹੀਂ ਹੋਣੀਆਂ।
ਹੋਰ ਕਿਵੇਂ ਕਰੀਏ?
ਠੀਕ ਆ ਫਿਰ ਬਾਈ।
ਇੱਕੋ ਹੀ ਫਿਰ ਤੇਰੀ ਮਰਜ਼ੀ ਆ, ਵੀਡੀਓ ਖਰਾਬ ਕਰਦਾ ਫੜ ਸਿੰਦੇ
ਮੈਂ ਰੇਟ ਹੀ ਪੂਰਾ ਸੂਰਾ ਮੰਗਿਆ, ਮੈਂ ਇਹੋ ਜੀ ਗੱਲ ਹੀ ਨਹੀਂ ਕਰੀ।
ਯਾਰ, ਮੂੰਹ ਮੰਗਿਆ ਤਾਂ ਫਿਰ ਸਾਰਾ ਕੁਝ ਨਹੀਂ ਮਿਲਦਾ
ਪੱਠਾਂ ਤਾਂ ਜਾਣੇ ਇੱਕ ਚ ਨਿਬੇੜ ਦਈਏ, ਤੂੰ ਘੱਟ ਦਿੰਦਾ ਨਹੀਂ।
ਜਾਇਜ਼ ਆ ਬੇਟਾ, ਅਸੀਂ ਵੀ ਸ਼ੌਕ ਨਾਲ ਪਾਲ।
ਜਾਂ 23,000 ਦੀਆਂ ਲੈ ਜਾ ਬਸ, ਹੁਣ ਤੈਨੂੰ ਮੋੜਦਾ ਨਹੀਂ।
ਉਰਾ ਫੜੀ ਸਿੰਦਿਆ,
ਆ ਲਓ ਜੀ, ਲਿਓ ਲਓ ਲਿਓ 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 ਜੀ ਲਿਓ।
ਉਰੇ ਜੇ ਆ ਜਾ,
ਹੈ।
23
ਉਰੇ ਜੇ।
ਇੱਥੇ ਨੇੜੇ ਹੋ ਜਾ, ਨੇੜੇ ਨੇੜੇ ਹੋ, ਨੇੜੇ
ਦੀਆਂ ਲੈ ਜਾ ਬਸ ਹੁਣ।
ਮਾੜਾ ਜਿਹਾ ਨੇੜੇ ਹੋ ਜਾ।
ਨੇੜੇ ਹੋ।
ਹੁਣ ਨੇੜੇ ਕਹਾਣੀ ਲੱਗਣ ਲੱਗੀ।
ਓਏ ਇੱਥੇ ਖੜ ਜਾ, ਸਰਦਾਰਾਂ ਦੀ ਫੋਟੋ ਬਣਨ ਦੇ ਵਿਚਾਰੇ
ਆ ਜੋ ਬੱਲਿਆ,
ਬੰਦ ਦੇ ਬੰਦ ਦੇ ਕੋਈ
ਸਰਦਾਰ ਲੋਕ ਨੇ, ਇਹਨਾਂ ਤੇ ਡਾਇਲੋਗ ਨਾ ਛੱਡ ਦੇ ਇੱਕ।
ਕੋਈ ਗੱਲ ਨਹੀਂ ਬਾਈ।
ਓਏ ਆਏ
ਕਰਦੇ।
ਕਹਿੰਦਾ ਸਿਰ ਬਦਨ ਸਰਦਾਰਾਂ ਦੇ, ਪੈਰ ਬਦਨ ਮੁਰਦਾਰਾਂ ਦੇ।
ਆਏ ਹਾਏ।
ਇਹ ਉਹ ਸਰਦਾਰ ਨੇ ਸਿਰਾਂ ਵਾਲੇ, ਇਹ ਸਿਰਾਂ ਵਾਲੇ ਸਰਦਾਰਾਂ ਦੀ ਇੱਜ਼ਤ ਕਰ, ਆਪਣੇ ਮਹਿਮਾਨ ਨੇ, ਉਰਾਂ ਕਰ।
ਇੱਜ਼ਤ ਹੀ ਕਰੀ ਆਪਾਂ, ਉਹੀ ਗੱਲ ਹੀ ਨਹੀਂ ਕਰੀ ਤੈਨੂੰ।
ਇਹਨਾਂ ਨੂੰ ਪੱਠਾਂ ਪਹਿਲੀ ਵਾਰ ਦੇ ਕੇ ਤੋਰਦੇ ਆ ਕਿ ਉਹਨਾਂ ਦੇ ਰੰਗ ਭਾਗ ਲੱਗ ਜਾਣ ਫਾਰਮ ਨੂੰ।
ਹੋਰ ਵੀ ਦੇਵਾਂ ਇਹਨਾਂ ਨੂੰ, ਆਹ ਦੋ
ਇਹਨੇ ਤਾਂ
ਇਹ ਆ ਚੱਕ ਪੱਠਾਂ ਵੇਚਤੀਆਂ 20,000 ਦੀਆਂ, ਚੱਕ
ਖੜਾ ਤੇਰੇ ਜਾਣੀ। 20,000 ਦੀਆਂ ਥੋੜਾ ਰਾਜੂ, ਤੂੰ ਆਪ ਹੀ ਦੇਖ।
ਵਧੀਆ ਹੋ ਗਿਆ ਬਾਈ,
ਜਾ, 21 ਦੀਆਂ ਹੋ ਗਈਆਂ। ਖੁਸ਼ ਹੈ
ਜਾ ਠੀਕ ਹੈ,
ਵਧੀਆ ਹੁਣ
ਬਸ ਠੀਕ ਆ, ਓਕੇ ਓਕੇ ਜੀ।
ਲੈ ਜਾ।
ਵਧੀਆ ਹੋ ਗਿਆ ਬਹੁਤ।
ਮਹਾਰਾਜ? ਠੀਕ ਨੇ? ਬਹਿ ਜਾ, ਆ ਜਾ, ਖੜ ਜਾ, ਗੱਲ ਕਰਦੇ ਆ। ਦੇਖੋ ਜੀ, ਇਹ ਬੇਗੇ ਲਹਿਰੇ ਵਾਲੇ ਦੇਵ ਦਾ ਮੁੰਡਾ ਕੁਲਦੀਪ, ਜਿਹੜੇ ਨੂੰ ਕਿ ਅੱਜ ਦੁਨੀਆ ਸਾਡਾ ਬਾਈ ਦੇਵ ਸੁਰਗਵਾਸੀ ਹੋ ਗਿਆ, ਸਾਡੇ ਚ ਅੱਜ ਨਹੀਂ ਰਿਹਾ।
ਹਾਂ, ਜਾਣਦੀ ਐ।
ਅੱਜ ਉਹਨਾਂ ਦਾ ਨਾਂ ਚੱਲਦਾ ਤੇ ਉਹਦਾ ਮੁੰਡਾ ਖੜਾ ਕੁਲਦੀਪ। ਮੇਲੇ 'ਚ ਮੁੱਲਾਂਪੁਰ ਵੀ ਬਾਬੇ ਨੇ ਨਾਂ ਲਿਆ, ਮੇਰਾ ਦਿਲ ਖੁਸ਼ ਹੋਇਆ।
ਹੂੰ ਹੂੰ
ਮੈਂ ਸਟੇਜ ਤੇ ਉੱਤੇ ਹੀ ਬੈਠਾ ਸੀ, ਦੇਵ ਦਾ ਨਾਂ ਲੈ ਕੇ ਮੈਂ ਬੜਾ ਖੁਸ਼ ਹੋਇਆ ਵੀ ਉਸ ਇਨਸਾਨ ਦਾ ਮੁੰਡਾ ਜਿਹਨੇ ਬੱਕਰੀਆਂ 'ਚ ਨਾਂ ਚਲਾਤਾ, ਦੇਵ ਦੇਵ ਕਹਾਤਾ ਬੇਗੇ ਲਹਿਰੇ ਦੇ ਵਿੱਚ।
ਹਾਂ,
ਗੱਗੀ ਤੇ ਕੁਲਦੀਪ ਦੋ ਭਰਾ ਨੇ। ਮਾਲ ਇਹਨਾਂ ਬਾਈਆਂ ਲਵੇ ਅੱਜ ਵੀ ਦੇਵ ਦੇ ਨਾਂ ਤੇ ਮਹਾਰਾਜ ਦੀ ਤੰਦਰੁਸਤੀ ਦੇ ਨਾਲ ਚੰਗਾ ਹੀ ਹੈ।
2.5 ਲੱਖ ਦਾ ਬੱਕਰਾ ਵੀ ਇਹਨੇ ਲਿਆ ਹੈ।
ਹੁਣ ਲਿਆ ਕੈ ਦਿਨ ਹੋ ਗਏ?
ਬੋਕ ਲਿਆ, ਹਾਂ, 2.5 ਲੱਖ ਦਾ।
ਪਹਿਲਾਂ ਵਾਲਾ ਤਾਂ ਇੱਕ ਹੈਗਾ ਤੀ ਥੱਲੇ ਵੱਡਾ,
ਕਈ ਦਿਨ
ਉਹ ਤਾਂ ਸੀਗੇ, ਇੱਕ ਹੋਰ ਲਿਆ 2.5 ਲੱਖ ਦਾ।
ਉਹਦਾ ਸੀਗਾ, ਇੱਕ ਹੋਰ ਲਿਆ ਸੀ।
ਹੁਣ ਹੋਰ ਲਿਆ ਬਈ, ਉਹਦਾ ਨਹੀਂ ਮੈਨੂੰ ਪਤਾ।
2.5 ਲੱਖ ਦਾ ਬੋਕ ਵੀ ਲਿਆ,
ਇਹ ਬਾਈ ਨੇ ਅੱਜ 2.5 ਲੱਖ ਦਾ ਬੱਚਾ ਨਵਾਂ ਵੀ ਲਿਆ।
ਬੋਕ ਲਿਆ, ਹਾਂ।
ਧੰਨਵਾਦ ਬਾਈ ਦੇ। 21,000 ਦਾ ਸੌਦਾ ਹੋਇਆ ਤੇ ਪੱਠਾਂ ਵਧੀਆ ਦਿੱਤੀਆਂ ਨੇ। ਧੰਨਵਾਦ, ਮਹਾਰਾਜ ਇਹਨਾਂ ਨੂੰ ਵਫਾ ਕਰੇ। ਇਹਨਾਂ ਦੀ ਝੋਲੀ ਚ ਪਾ ਦੇ ਰੱਸਾ ਤੇ ਲਿਖਿਆਈ ਕਰਾ ਦੀ, ਛੋੜ ਕਰਾ ਦੀ ਚਾਹੇ ਲਿਖਿਆਈ ਕਰਾ ਦੀ, ਇਹ ਨਹੀਂ ਲਿਖਿਆਈ ਦਿੰਦੇ।
ਬਾ ਕੋਈ ਆ ਲਓ ਜੀ।
ਆਪਾਂ ਪਹਿਲਾਂ ਖੋਲ ਕਰਤੀ।
ਚਲੋ ਜੀ, ਇੱਥੇ
ਲਿਖਾਈ ਨਹੀਂ ਦੇਣੀ।
ਚਲੋ
ਨਾ ਨਾ ਕੋਈ ਗੱਲ
ਉਹ ਨਾ
ਇੱਥੇ ਬਾਈ ਕੋਲੇ
ਨਹੀਂ,
ਦਿਓ ਬਾਈ, ਪਰਚੀ ਮਿਲ ਜੂ, ਇੱਥੇ ਬੰਨ ਲੈ ਬਸ,
ਗਏ ਤੇ ਫਿਰ ਚੱਲ।
ਇੱਥੇ ਹੀ ਬੰਨ ਦਿਓ, ਗੱਲ ਸੁਣ ਲਓ, ਪੈਸੇ ਦੇ ਦਿਓ, ਇੱਥੇ ਹੀ ਬੰਨ ਦਿਓ, ਲਿਖਾ ਕੇ ਗੱਲ
ਫੇਰ ਲੈ ਜਾਓ, ਕੋਈ ਗੱਲ ਨਹੀਂ।
ਚੱਕ ਇੱਥੇ ਹੁੰਦੇ
ਆ ਲਓ,
ਆ ਲੈ ਜਾਓ ਬੰਦ।
ਤੇ ਗੱਡੀ ਚਾੜ ਦੇ।
ਬਾਅਦ ਚ ਬੰਨ ਲਿਆ।
ਅਸੀਂ ਵੀ ਬਾਈ ਬਸਤੀ ਭਾਗ ਸਿੰਘ ਤੋਂ, ਮਤਲਬ ਸਾਡਾ ਵੀ ਨਾਮ ਫਿਰੋਜ਼ਪੁਰ ਦੇ ਵਿੱਚ
ਇਹਨਾਂ ਨੌ ਪਿੱਛੇ ਕਿਹੜੇ ਪਿੰਡੋਂ? ਅੱਛਾ,
ਠੀਕ ਹੈ ਜੀ।
ਚੱਲਦਾ।
ਜ਼ਿਮੀਂਦਾਰ ਸਰਦਾਰ ਬੰਦੇ ਨੇ ਇਹ। ਘੋੜੀਆਂ ਵੀ ਨੇ ਸੁਣ
ਘੋੜੀਆਂ ਵੀ ਆ,
ਘੋੜੀਆਂ ਵੀ ਐ, ਸਾਰਾ ਕੁਛ
ਘੋੜੀਆਂ ਦੇ ਸ਼ੌਂਕੀ ਸਰਦਾਰ ਨੇ।
ਤਿੱਤਰ ਬਟੇਰੇ, ਘੋੜੀਆਂ।
ਮੇਰੇ ਰਿਸ਼ਤੇਦਾਰ ਆ ਮੁੰਡਾ ਦਿਲਪ੍ਰੀਤ ਹੈਗਾ ਇੱਥੇ, ਤੇ ਅਸੀਂ ਉਹਨੂੰ ਵੀ ਨਹੀਂ ਨਾਲ ਲਏ। ਮੈਂ ਕਿਹਾ ਫਿਰ ਕੋਈ ਅਸਰ ਜਿਹਾ ਪੈ ਜਾਂਦਾ ਮੰਡੀ ਤੇ ਪ੍ਰਭਾਵ, ਅਸੀਂ ਮੈਂ ਕਿਹਾ ਨਹੀਂ।
ਇਹਨਾਂ ਬੰਦਿਆਂ ਨੇ ਮੈਨੂੰ ਟੋਲ ਕੇ ਸਾਰੀ ਮੰਡੀ 'ਚ ਫੇਰ ਸੌਦਾ ਲਿਆ।
ਫੇਰ ਸੌਦਾ ਕਰਿਆ।
ਦਿਲ ਭਰੋਸੇ ਦੀਆਂ ਗੱਲਾਂ ਹੁੰਦੀਆਂ ਨੇ।
ਠੀਕ ਹੈ ਯਾਰ,
ਹਾਂਜੀ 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 ਹਾਂਜੀ।
ਭਰੋਸੇ ਦੀ ਗੱਲ ਹੁੰਦੀ ਨਾ ਜ਼ਿਆਦਾ ਤਾਂ, ਵਿਸ਼ਵਾਸ ਦੀ ਗੱਲ ਆ।
ਹਾਂਜੀ, ਇੱਥੇ ਬੰਦੇ ਪਈ ਦੋਏ ਪੱਠਾਂ ਕੁਲਦੀਪ।
ਆਪਾਂ ਕਿੰਨੇ ਲੈਣੇ ਇਹਨਾਂ ਨੂੰ?
ਚਲੋ ਜੀ, ਉਧਰਲੇ ਪਾਸੇ।